ਦੇ ਲਾਗੇ ਇੱਕ ਪਿੰਡ ਹੈ, ਉਹ ਪਿੰਡ ਦਾ ਨਾਮ ਹੈ ਮੱਲਾ। ਤੁਹਾਡੀ ਆਨੰਦ ਜਨ ਹੋਏਗੀ, ਰਿਸ਼ਤੇਦਾਰੀਆਂ ਵੀ ਹੁੰਦੀਆਂ ਨੇ। ਉਸ ਪਿੰਡ ਵਿੱਚ ਇੱਕ ਬਹੁਤ ਗਰੀਬ ਸੱਜਣ ਰਹਿੰਦਾ ਸੀ, ਪਰ ਗੁਰੂ ਦਾ ਸਿੱਖ ਸੀ। ਉਹਨੇ ਛੇਵੇਂ ਪਾਤਸ਼ਾਹ ਤੋਂ ਸਿੱਖੀ ਧਾਰਨ ਕੀਤੀ ਹੋਈ ਸੀ। ਘਰ ਵਿੱਚ ਬੜੀ ਗਰੀਬੀ ਹੈ, ਮੈਲੇ ਕੱਪੜੇ ਨੇ, ਰੋਟੀ ਮਸਾਂ ਜੁੜਦੀ ਹੈ, ਪਰ ਉਹ ਪਿੰਡ ਵਿੱਚ ਇਕੱਲਾ ਹੀ ਗੁਰੂ ਦਾ ਸਿੱਖ ਹੈ। ਲੋਕ ਜਾਣਦੇ ਨੇ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿੱਖ ਹੈ। ਇਹਨੇ ਡਰੋਲੀ ਭਾਈ ਜਾ ਕੇ ਛੇਵੇਂ ਪਾਤਸ਼ਾਹ ਦੇ ਕੋਲੋਂ ਚਰਨ ਪੌਲ ਲੈ ਕੇ ਸਿੱਖੀ ਧਾਰਨ ਕੀਤੀ ਹੈ। ਪਿੰਡ ਵਿੱਚ ਇਕੱਲਾ ਹੀ ਇਹ ਗੁਰੂ ਦਾ ਸਿੱਖ ਹੈ। ਇੱਕ ਦਿਨ ਮਨ 'ਚ ਖਿਆਲ ਆਇਆ, ਮੈਂ ਕਾਹਦਾ ਸਿੱਖ ਹਾਂ, ਜੇ ਮੇਰੇ ਘਰ ਵਿੱਚ ਦੋ ਗੁਰਸਿੱਖ ਕੋਈ ਸੱਜਣ ਆ ਜਾਣ, ਮੇਰੇ ਕੋਲ ਤਾਂ ਰੋਟੀ ਆਪਣੀ ਨਹੀਂ ਜੁੜਦੀ, ਕੋਈ ਦੋ ਚਾਰ ਅਤਿਥੀ ਆ ਜਾਣ, ਮੈਂ ਭੋਜਨ ਪ੍ਰਸ਼ਾਦਾ ਕਿੱਥੋਂ ਛਕਾਵਾਂਗਾ? ਗੁਰਸਿੱਖ ਦਾ ਘਰ ਤਾਂ ਉਹ ਹੋਣਾ ਚਾਹੀਦਾ, ਜੇ ਕੋਈ ਰਾਹਗੀਰ ਮੁਸਾਫਰ ਅਤਿਥੀ ਦੋ ਚਾਰ ਦਸ ਬੰਦੇ ਆ ਜਾਣ, ਉਹ ਰੋਟੀ ਦਾ ਪ੍ਰਬੰਧ ਕਰ ਸਕੇ। ਮੇਰੇ ਘਰ ਵਿੱਚ ਬੱਚੇ ਤਗੜੇ ਹੋ ਗਏ ਨੇ, ਪਰ ਮੇਰੇ ਘਰ ਚੋਂ ਗਰੀਬੀ ਤੇ ਦਲਿੱਦਰ ਨਹੀਂ ਗਿਆ। ਹੁਣ ਤੱਕ ਤਾਂ ਚਾਰ ਪੈਸੇ ਹੋਣੇ ਚਾਹੀਦੇ ਸੀ, ਕੋਈ ਦੋ ਚਾਰ ਸੱਜਣ ਵੀ ਆ ਜਾਣ ਤੇ ਮੈਂ ਰੋਟੀ ਤਾਂ ਖਿਲਾ ਸਕਾਂ। ਫਿਰ ਉਹਦੇ ਚਿੱਤ ਵਿੱਚ ਖਿਆਲ ਆਇਆ, ਬੱਚੇ ਜਵਾਨ ਹੋ ਰਹੇ ਨੇ, ਕੱਲ੍ਹ ਨੂੰ ਵਿਆਹਣੇ ਨੇ, ਮੰਗਣੇ ਨੇ, ਰਿਸ਼ਤੇਦਾਰੀ ਬਣਨੀ ਹੈ, ਕੁੜਮਾਚਾਰੀ ਬਣਨੀ ਹੈ, ਮੇਰੇ ਘਰ ਵਿੱਚ ਪੈਸਾ ਨਹੀਂ ਹੈ, ਦਲਿੱਦਰ ਹੈ, ਗਰੀਬੀ ਹੈ, ਮੈਂ ਕੁੜਮਾਂ ਨੂੰ ਕਿੱਥੇ ਬਿਠਾਵਾਂਗਾ, ਮੈਂ ਕਿਸੇ ਆਏ ਹੋਏ ਰਿਸ਼ਤੇਦਾਰ ਨੂੰ ਕਿੱਥੇ ਬਿਠਾਵਾਂਗਾ? ਜਦੋਂ ਚਿੱਤ ਵਿੱਚ ਆਹ ਚੀਜ਼ਾਂ ਆਈਆਂ, ਫਿਰ ਉਹਦੇ ਮਨ 'ਚ ਆਇਆ, ਮੇਰਾ ਗੁਰੂ ਤਾਂ ਪੂਰਾ ਆ, ਮੈਂ ਜਾ ਕੇ ਆਪਣੇ ਗੁਰੂ ਕੋਲੋਂ ਮੰਗਾਂਗਾ, ਪਾਤਸ਼ਾਹ ਕਿਰਪਾ ਕਰੋ, ਮੇਰੀ ਕਮਾਈ ਵਿੱਚ ਬਰਕਤ ਪਾਓ, ਮੇਰੀ ਮਿਹਨਤ ਨੂੰ ਭਾਗ ਲਾਓ, ਮਹਾਰਾਜ ਮੇਰਾ ਘਰ ਵੀ ਸਰੱਗੀ ਵਾਲਾ ਹੋ ਜਾਏ। ਮਹਾਰਾਜ ਨਹੀਂ ਤਾਂ ਮੇਰੇ ਨਾਲ ਰਿਸ਼ਤੇਦਾਰੀ ਕੌਣ ਬਣਾਵੇਗਾ? ਜੇ ਘਰ ਵਿੱਚ ਚਾਰ ਪੈਸੇ ਨਹੀਂ, ਉਹਦੇ ਬੱਚਿਆਂ ਦਾ ਰਿਸ਼ਤਾ ਹੀ ਨਹੀਂ ਕੋਈ ਕਰਦਾ। ਇਹ ਤਾਂ ਦੁਨਿਆਵੀ ਤੌਰ ਤੇ ਅੱਜ ਵੀ ਵੇਖ ਲਿਓ ਸਾਧ ਸੰਗਤ, ਘਰ ਗਰੀਬ ਹੈ ਤਾਂ ਰਿਸ਼ਤੇਦਾਰ ਹਾਮੀ ਨਹੀਂ ਭਰਦੇ ਰਿਸ਼ਤਾ ਕਰਨ ਨੂੰ।